ਸੋ ਦੋਸਤੋ, ਅੰਬਾਲਾ ਤੋਂ ਪਿਛਲੇ ਇੱਕ ਮਹੀਨੇ ਤੋਂ ਕਿਸੇ ਕਾਰਨ ਕਰਕੇ ਗੁੰਮ ਹੋਇਆ ਹੋਇਆ ਇੱਕ ਬਜ਼ੁਰਗ, ਜਿਹੜਾ ਕਿ khanna ਤੋਂ ਹੁੰਦਾ ਹੋਇਆ ਪਿੰਡ jarg ਵਿਖੇ ਕਈ ਦਿਨਾਂ ਤੋਂ ਰਹਿ ਰਿਹਾ ਸੀਗਾ, ਮੇਰਾ ਫਰਜ਼ ਐਨ ਜੀ ਓ ਦੇ ਸਹਿਯੋਗ ਦੇ ਨਾਲ ਅੱਜ ਪਿੰਡ jarg ਵਿਖੇ ਅੰਬਾਲਾ ਤੋਂ ਉਹਨਾਂ ਦੇ ਪਰਿਵਾਰ ਨੂੰ ਮਿਲਾਇਆ ਗਿਆ। ਸੋ ਆਓ ਦੇਖਦੇ ਹਾਂ ਇੱਕ ਵਿਸ਼ੇਸ਼ ਰਿਪੋਰਟ।
पैसे दिए मेरे कितने
ਸੋ ਦੋਸਤੋ, ਇਸ ਵਕਤ ਅਸੀਂ ਮੌਜੂਦ ਹਾਂ ਜੀ ਪਿੰਡ jarg ਵਿਖੇ, ਜਿੱਥੇ ਤੁਸੀਂ ਵੇਖ ਹੀ ਰਹੇ ਹੋ ਕਿ ਪਿੰਡ jarg ਵਿਖੇ ਪਿਛਲੇ ਪੰਜ ਛੇ ਦਿਨਾਂ ਤੋਂ ਇੱਕ ਬਜ਼ੁਰਗ ਅੰਬਾਲਾ ਕੈਂਟ ਦੇ ਉੱਤੋਂ ਜਿਹੜਾ ਹੈਗਾ ਸੀਗਾ ਆਪਣੇ ਗੁੰਮ ਹੋ ਗਏ ਸੀਗੇ, ਜਿਹਨੂੰ ਆਪਾਂ ਕਹਿ ਦਈਏ ਕਿ ਮਿਸਿੰਗ ਹੋ ਗਏ ਸੀਗੇ।
खाली रख लिया।
ਉਹ ਆਪਣੇ khanna ਤੋਂ ਹੁੰਦੇ ਹੋਏ ਪਿੰਡ ਨਸਰਾਲੀ, ਉਸ ਤੋਂ ਬਾਅਦ ਫਿਰ jarg ਵਿਖੇ ਵੀ ਤਿੰਨ ਚਾਰ ਦਿਨ ਹੋ ਗਏ ਇਹਨਾਂ ਨੂੰ ਇੱਥੇ ਆਏ ਹੋਇਆਂ ਨੂੰ।
तो मैं चाचे ने भी पैसे मारे लाने देखा हुआ आपने
ਸੋ ਗੱਲ ਕਰੀਏ ਪਿੰਡ jarg ਤੋਂ ਜਿਹੜੇ ਆਪਣੇ ਨੌਜਵਾਨ ਅੰਮ੍ਰਿਤਪਾਲ ਸਿੰਘ ਲੱਕੀ, ਇਹ ਉਹਨਾਂ ਦੇ ਬੜਮੁੱਲੇ ਕਦਮ ਸਦਕਾ ਜਾਂ ਬੜਮੁੱਲੇ ਉਹਨਾਂ ਨੇ ਜਿਹੜੀ ਕੋਸ਼ਿਸ਼ ਕੀਤੀ ਆ, ਉਹਦੇ ਸਦਕੇ ਅੱਜ ਜਿਹੜੇ ਬਜ਼ੁਰਗ ਨੇ ਆਪਣੇ ਪਰਿਵਾਰ ਨੂੰ ਮਿਲੇ ਨੇ, ਅੰਬਾਲਾ ਤੋਂ ਆਏ ਨੇ।
तो फोन कर दो मारे हाँ कोतवाली ब्याह नहीं है।
ਗੱਲਬਾਤ ਕਰਦੇ ਹਾਂ ਆਪਾਂ ਲੱਕੀ ਨਾਲ, ਨੇੜੇ ਕਰ ਲਓ। ਹਾਂ ਲੱਕੀ, ਕਿਵੇਂ ਦੇਖਦੇ ਹੋ ਇਹ ਜਿਹੜੇ ਆਪਣੇ ਬਜ਼ੁਰਗ ਨੇ ਉਰੇ ਅੱਜ ਬੈਠੇ ਨੇ, ਇਹ ਕਿੰਨੇ ਦਿਨਾਂ ਤੋਂ ਤੁਹਾਡੇ ਸੰਪਰਕ ਵਿੱਚ ਆਏ ਸੀਗੇ? ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਆਪਣੇ ਇਸ ਇਲਾਕੇ ਦੇ ਨਹੀਂ ਹੈਗੇ, ਕਿਸੇ ਹੋਰ ਸ਼ਹਿਰ ਦੇ ਹੋ ਸਕਦੇ ਨੇ?
ਇਹ ਵੀਰੇ ਪਹਿਲਾਂ ਤਾਂ ਜਦੋਂ ਅਸੀਂ ਤੁਰਦੇ ਦੇਖੇ ਨਾ, ਇਹ ਹੱਥਾਂ ਦੀ ਤੁਰਦੇ ਨੇ, ਇਹਨਾਂ ਤੋਂ ਸਿੱਧਾ ਨਹੀਂ ਖੜਕ ਕੇ ਤੁਰਿਆ ਜਾਂਦਾ।
ਅੱਛਾ।
ਤੇ ਚਲੋ ਅਸੀਂ ਦੇਖਿਆ ਸੀ ਇਹ ਸੜਕ ਦੇ ਕੰਢਿਆਂ ਤੇ ਬੈਠੇ ਸੀਗੇ ਤੇ ਦੇਖਿਆ ਸੀਗਾ ਵੀ ਖਰਾਬ ਆ ਕੰਮ ਬਹੁਤ।
ਹੂੰ
ਚਲੋ ਅਸੀਂ ਚੱਕ ਕੇ ਉਰੇ ਬਿਠਾਇਆ, ਚਲੋ ਜੋ ਅਸੀਂ ਜਿੰਨਾ ਸੀਗਾ ਕਰ ਸਕਦੇ ਸੀ ਅਸੀਂ ਕਰਿਆ।
ਹੂੰ ਹੂੰ
ਸੋ ਉਸ ਤੋਂ ਬਾਅਦ ਹੌਲੀ ਹੌਲੀ ਅਸੀਂ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਰਹੇ ਕਰਦੇ ਰਹੇ। ਇਹਨਾਂ ਨੇ ਆਪਣੇ ਘਰ ਦਾ ਐਡਰੈਸ ਸਾਨੂੰ ਦੱਸੀ ਗਏ ਦੱਸੀ ਗਏ।
ਹੂੰ
ਚਲੋ ਕੁਛ ਮੇਰੇ ਸਰਕਲ 'ਚ ਸੀਗੇ ਬੰਦੇ, ਕੁਛ ਇਹਨਾਂ ਨੇ ਦੱਸਿਆ ਸਾਨੂੰ।
पिंकी आई हुई है, पिंकी
ਉਸ ਤੋਂ ਬਾਅਦ ਅਸੀਂ ਇਹਨਾਂ ਦੇ ਪਰਿਵਾਰ ਨਾਲ ਸੰਪਰਕ ਕਰਿਆ।
ਹੂੰ
लड़के का कर दिया रिश्ता, रवि का करा।
ਸੰਪਰਕ ਕਰਨ ਤੋਂ ਬਾਅਦ ਅਸੀਂ ਹਰਿਆਣਾ ਅੰਬਾਲਾ ਦੀ ਪੁਲਿਸ ਨਾਲ ਵੀ ਸੰਪਰਕ ਕਰਿਆ। ਉਹਨਾਂ ਨੇ ਸਾਨੂੰ ਦੱਸਿਆ, ਉਹਨਾਂ ਨੇ ਸਾਨੂੰ ਐਫ ਆਈ ਆਰ ਦੀਆਂ ਕਾਪੀਆਂ ਦਿੱਤੀਆਂ।
ਹੂੰ
ਉਸ ਤੋਂ ਬਾਅਦ ਅਸੀਂ ਇਹਨਾਂ ਪਰਿਵਾਰ ਨਾਲ, ਉਹਨਾਂ ਨੇ ਪੁਲਿਸ ਵਾਲਿਆਂ ਨੇ ਵੀ ਇਹਨਾਂ ਨੂੰ ਕਿਹਾ ਵੀ ਲੈ ਕੇ ਆਓ ਆਪਣੇ ਬਜ਼ੁਰਗਾਂ ਨੂੰ ਜਾ ਕੇ।
ਹੂੰ
ਸਾਨੂੰ ਤਾਂ ਬਹੁਤ ਖੁਸ਼ੀ ਆ ਵੀ ਆਪਣੇ ਪਰਿਵਾਰ ਨਾਲ ਮਿਲ ਗਏ, ਪਰਮਾਤਮਾ ਦੀ ਕਿਰਪਾ ਹੋ ਗਈ ਇਹਨਾਂ ਤੇ, ਆਪਣੇ ਘਰੇ ਜਾਣਗੇ ਹੁਣ।
ਆਹੋ ਠੀਕ ਆ। ਹਾਂ ਹਾਂ ਹਾਂ, ਨਹੀਂ ਵਧੀਆ ਤੁਸੀਂ ਹੈ ਨਾ ਕੋਸ਼ਿਸ਼ ਕੀਤੀ ਆ।
ਹਾਂਜੀ, ਸਾਡੇ ਸਾਰੇ ਮਾਮਾ ਜੀ ਖੜੇ ਨੇ ਮੇਰੇ, ਇਹਨਾਂ ਨੇ ਜਿੰਨੇ ਦਿਨ ਹੋ ਗਏ ਰੋਟੀ ਪਾਣੀ ਦਾ ਸਾਰਾ ਪ੍ਰਬੰਧ ਕਰਿਆ, ਜੋ ਅਸੀਂ ਕਰ ਸਕਦੇ ਸੀ ਅਸੀਂ ਆਪਣੇ ਵੱਲੋਂ ਕਰਿਆ।
ਹੂੰ ਹੂੰ ਠੀਕ ਹੈ।
ਹਾਂਜੀ।
ਇਹ ਹਾਂਜੀ ਸਰ, ਕੀ ਹਾਲ ਨੇ ਜੀ?
ਠੀਕ ਹੈ ਜੀ, ਠੀਕ ਹੈ, ਵਧੀਆ।
ਇਹ ਕਿਵੇਂ ਲੱਗਿਆ ਜਦ ਤੁਸੀਂ ਆਪਣਾ ਜੜਨ ਦੀ ਬਜ਼ੁਰਗ?
ਬਹੁਤ ਖੁਸ਼ੀ ਹੋਈ ਜੀ ਕਿ ਮਿਲ ਗਏ ਆ ਸਾਨੂੰ।
ਹਾਂ
ਅਦਰਵਾਈਜ਼ ਤਾਂ ਅਸੀਂ ਇੱਕ ਹਫ਼ਤੇ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਸੀਗੇ ਵੀ ਸਾਡਾ ਮਤਲਬ ਮਾਮਾ, ਮੇਰੇ ਬੜੇ ਬੜੇ ਮਾਮਾ ਜੀ ਲੱਗਦੇ ਆ, ਬੜਾ ਮਾਮਾ लगते हैं मेरे, हाँ सगे मामा मतलब।
ਹਾਂ, ਪੰਦਰਾਂ ਪੰਦਰਾਂ ਸੋਲਾਂ ਦਿਨ ਹੋ ਗਏ ਨਾ ਹੈ ਤੁਹਾਡੇ? ਹੈ ਜੀ, ਠੀਕ ਹੈ।
हाँ जी, अम्बाला शहर, ये हम परिवार में अकेले ही हैं जी, अकेले ही घर में रहते हैं।
ਇਹ ਪਰਿਵਾਰ ਦੇ ਵਿੱਚ ਫਿਰ? ਅੱਛਾ, ਅਕੇਲੇ ਹੀ ਹੈ, ਠੀਕ ਆ।
खाना पीना भी ये अपना अम्बाला मंजी साहब गुरुद्वारे च ही करते हैं, उत्थे सेवा सुवा करते हैं।
ਇਹ ਫਿਰ ਇੱਧਰ ਐਡੀ ਦੂਰ ਕਿਵੇਂ ਆ ਗਏ ਕੋਈ?
ये पता नहीं लगा जी हमें तो, मतलब इतवार को संडे को छुट्टी होती है इनकी, तो ये कभी मतलब अपना सिस्टर के पास कुराली चले जाते हैं या बिलासपुर चले जाते हैं।
ਹੂੰ ਹਾਂ
तो उस दिन पता नहीं लगा ये किस तरह से इस तरफ आ गए।
ਅੱਛਾ, ਜਾਂ ਤਾਂ ਫਿਰ ਉਧਰੋਂ ਟ੍ਰੇਨ ਟਰੂਨ ਚੜੇ ਇੱਧਰ, ਹੈ ਨਾ?
तो हाँ, या ट्रेन चढ़ गए या मतलब किसी के साथ आ गए, कोई इनको ले आया कि भी कोई काम के लालच में ले आया या कोई ऐसे लंगर लुंगर में साथ में सेवा सुवा में ले आया, वो हमें पता नहीं उसका।
ਹਾਂ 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 ਆਹੋ ਆਹੋ, ਜਿਸ ਤਰ੍ਹਾਂ ਕਈ ਵਾਰਦਾਤਾਂ ਜਿਹੜੀਆਂ ਆਪਣੇ ਤੁਸੀਂ ਦੇਖਿਆ ਵੀ ਆ ਕਿ ਇੱਧਰ ਕਈ ਜਿਹੜੇ ਆਪਣੇ ਅਜਿਹੇ ਲੋਕ ਵੀ ਨੇ ਜਿਹੜੇ ਕਈ ਬੰਦਸ਼ ਬਣਾ ਲੈਂਦੇ ਨੇ, ਹਨਾ, ਉਹਨਾਂ ਤੋਂ ਐਕਸਟਰਾ ਕੋਈ ਬ- ਘਰ ਤੋਂ ਘਰੇਲੂ ਕੰਮਾਂ ਦੇ ਲਈ ਵੀ ਰਾ- ਇਸ ਤਰ੍ਹਾਂ ਦੇ ਵੀ ਜਿਹੜੇ ਇੰਸੀਡੈਂਟ ਹੋਏ ਨੇ।
हाँ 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 हाँ। नहीं चलो वो तो अभी इतने बुजुर्ग हैं भी ऐसा तो नहीं हुआ होगा, पर लेकिन ਚਲੋ ਕੀ ਹੈ, ਪ੍ਰਮਾਤਮਾ ਦੀ ਮਿਹਰਬਾਨੀ ਹੈ, ਤੁਹਾਡੇ ਲੋਕਾਂ ਦੀ ਸਾਥੀ ਹੈ ਕਿ ਵੀ ਆਪਾਂ ਇਹਨਾਂ ਨੂੰ ਮਿਲ ਸਕੇ।
ਹਾਂ ਹਾਂ ਅੱਛਾ, ਤੁਸੀਂ ਫਿਰ ਅੰਬਾਲੇ, ਖਾਸ ਅੰਬਾਲੇ ਤੋਂ ਹੀ ਹੈ?
ਤੇ ਮੈਂ ਪੰਚਕੂਲਾ ਰਹਿੰਦਾ ਜੀ, ਪੰਚਕੂਲਾ ਰਹਿੰਦਾ ਜੀ।
ਪੰਚਕੂਲਾ।
ਹਾਂ,
ਇਹਨਾਂ ਦਾ ਜਿਹੜਾ ਪ- ਖਾਸ ਜਿੱਥੇ ਰਹਿੰਦੇ ਨੇ ਇਹ ਅੰਬਾਲਾ।
ਇਹ ਅੰਬਾਲਾ ਸਿਟੀ ਹੈ ਜੀ।
ਚਲੋ ਅੱਜ ਤੁਸੀਂ ਜਾਣ ਦੀ ਚੱਕ ਮਾਜਰੀ, ਚੈਕ ਮਾਜਰੀ, ਚੈਸ, ਠੀਕ ਹੈ,
ਹਾਂ, ਕੈਥ ਮਾਜਰੀ, ਕੈਥ ਮਾਜਰੀ ਦੇ ਹੈ ਜੀ। ਕੈਥ ਮਾਜਰੀ, ਕੈਥ ਮਾਜਰੀ ਹੈ। ਹਾਂ, ਗੁਰਦੁਆਰਾ ਮੰਜੀ ਸਾਹਿਬ ਗੁਰਦੁਆਰਾ ਦੇ ਕੋਲ ਹੈ ਜੀ।
ਅੰਬਾਲਾ ਜਾਂ ਜੀ।
ਹਾਂਜੀ ਹਾਂਜੀ। ये सुभाष जी हैं जी, ये मेरी मासी हैं,
ਇਹ ਆਪਣੇ
इनके बहन जी।
इनके रियल ब्रदर हैं मतलब।
ਅੱਛਾ ਅੱਛਾ, ਰੀਅਲ ਬਦਰ ਹੈ, ਠੀਕ ਹੈ ਠੀਕ ਹੈ।
हाँ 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 जी
ਇਹ ਚਲੋ ਬਹੁਤ ਵਧੀਆ ਲੱਗਿਆ ਜੀ, ਆਪਣੇ ਨੌਜਵਾਨ ਸਾਡੇ ਪਿੰਡ ਦੇ ਹੀ ਨੇ ਆਓ ਆਪਣੇ ਅੰਮ੍ਰਿਤਪਾਲ ਸਿੰਘ ਜੀ ਲੱਕੀ, ਹੈ ਨਾ, ਇਹ ਆਓ ਜਿਹੜੇ ਖੜੇ ਨੇ, ਉਹਨਾਂ ਨੇ ਬੜੀ ਐਫਰਟ ਕਰਕੇ ਚਲੋ ਅ, ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਨੇ ਕਿਤੇ ਵੀ ਅਸੀਂ ਸਾਡਾ ਵੀਡੀਓ ਬਣਾਉਣ ਦਾ ਵੀ ਇਹੀ ਮਕਸਦ ਆ, ਹੋਰ ਨਹੀਂ ਕੋਈ, ਕਿ ਕਿਸੇ ਤੇ ਪਿੰਡ ਦੇ ਵਿੱਚ ਵੀ ਜਾਂ ਤੁਹਾਨੂੰ ਕਿਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਕੋਈ ਵੀ ਬਜ਼ੁਰਗ ਜਾਂ ਕੋਈ ਬੱਚਾ, ਹਨਾ, ਕੋਈ ਮਿਲਦਾ, ਹਨਾ, ਤਾਂ ਉਹਦੀ ਜ਼ਰੂਰ ਉਹਦੀ ਪਛਾਣ ਕਰਕੇ, ਹਨਾ, ਇਹ ਆਪਣੇ ਉਹਨਾਂ ਦੇ ਘਰਦਿਆਂ ਤੱਕ ਪਹੁੰਚਾਓ, ਕਿਉਂਕਿ ਫਿਰ ਕਈ ਵਾਰੀ ਆਪਾਂ ਬਾਅਦ ਚ ਕਹਿੰਦੇ ਕੋਈ ਅਜਿਹੀਆਂ ਅਣਸੁਖਾਵੀਆਂ ਘਟਨਾਵਾਂ ਹੀ ਵਾਪਰ ਜਾਂਦੀਆਂ ਨੇ।
हाँ ठीक है जी, बहुत बहुत धन्यवाद जी। हाँ जी, ठीक बात है, ठीक है, हाँ जी हाँ बिल्कुल बिल्कुल, हाँ उसी चीज़ की चिंता थी जी हमें।
ਟ੍ਰੈਫਿਕ ਬਹੁਤ ਜ਼ਿਆਦਾ ਆ, ਮੌਸਮ ਵੀ ਹੁਣ ਠੰਡ ਦਾ ਹੋ ਜਾਣਾ, ਹਨਾ ਜੀ। ਹਾਂ ਹਾਂ ਹਾਂ, ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
हाँ हाँ, शुक्रिया।
ਫੇਰ ਵੀ ਚੱਲੇ ਦੀ ਉੱਥੋਂ ਵੱਧ ਦੀਏ।